75 HP tractor ਤੇ ਮੋਡੀਫਾਈ ਕਰਨ ਦੀ ਲੋੜ ਹੀ ਨਹੀਂ। ਤੇ ਤੁਹਾਨੂੰ ਲੱਗਦਾ ਸੀ ਵੀ ਲੋੜ ਸੀ ਉਦੋਂ? 25 ਤੋਂ ਅੰਦਰ ਬਾਹਰ ਟਰੈਕਟਰ ਮੋਡੀਫਾਈ ਆਪਾਂ ਤੁਹਾਡੇ ਪਿੰਡ ਦੇ ਕਰਤੇ ਆ। ਕਿਹੜੇ ਕਿਹੜੇ ਟਰੈਕਟਰ ਉੱਤੇ ਚੱਲਦਾ ਵਾ?
ਉਹ ਭਾਈ 56 ਦੀ 7500 ਦੇ ਬਰਾਬਰ ਚੱਲਦਾ ਜੀ।
ਉਹ NRI ਵੀਰਾਂ ਦਾ ਵੀ ਜਿਹੜਾ ਸਾਨੂੰ ਚੇਤੇ ਰੱਖਦੇ ਆ ਵੀ ਤੁਰਨ ਲੱਗਿਆ ਵੀ ਅੱਜ ਜੱਗੇ ਕੋਲ ਜਾਣਾ ਵਾ ਤੇ ਆਹ ਗਿਫਟ ਦੇਣਾ ਵਾ। ਬਹੁਤ ਅੱਤ ਕਰਾਉਂਦਾ, ਬਹੁਤ ਅੱਤ ਕਰਾਉਂਦਾ। ਵਾਕਿਆ ਕਰਾਉਂਦਾ ਕਿ ਜਾਂ ਰੌਲਾ ਹੀ ਆ?
ਨਹੀਂ ਨਹੀਂ ਭਾਈ, ਟਰੈਕਟਰ ਸਿਰਾ।
ਹੁਣ ਵਾਸਤੇ ਆਏ ਹਨਾ।
ਹਾਂਜੀ ਹਾਂਜੀ।
5405 ਸਭ ਤੋਂ ਪਹਿਲਾ ਟਰੈਕਟਰ ਤੁਹਾਡਾ ਉਹੀ ਕੀਤਾ ਆਪਾਂ।
ਹਾਂਜੀ।
ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ 'ਚ ਫੇਰ ਆਪਾਂ ਵੇਖ ਸਕਦੇ ਵੀ ਟਰੈਕਟਰ ਤੇ ਲੱਗੇ ਆ ਸਾਰੇ ਮੋਡੀਫਿਕੇਸ਼ਨ ਵਾਸਤੇ। ਹਾਲੈਂਡ ਫੁੱਲ ਵਰਕਸ਼ਾਪ ਹਾਲੈਂਡ ਨਾਲ ਭਰੀ ਆ। ਪਿੱਛੇ ਵੀ ਵੇਖ ਸਕਦੇ ਆ, ਬਾਹਰ ਵੀ ਵੇਖ ਸਕਦੇ ਆ। ਮਾੜਾ ਜਿਹਾ ਬਾਹਰੋਂ ਵੀ ਕਰਾਓ ਦਰਸ਼ਨ। ਬਾਕੀ ਗੱਲਬਾਤ ਲੱਗੇ ਕਰਨ ਤੁਹਾਡੇ ਨਾਲ ਫੇਰ ਮੋਡੀਫਿਕੇਸ਼ਨ ਤੇ ਹੀ। ਵੇਖ ਸਕਦੇ ਬਾਹਰ ਟਰੈਕਟਰ ਜਿੰਨੇ ਵੀ ਖੜੇ ਸਾਡੇ ਕੋਲ ਫਿਰ ਹਾਲੈਂਡ ਆ। ਹਜੇ ਕਿ ਇੱਕ ਲਾਟ ਜਿਹੜਾ ਹੋਰ ਹਾਲੈਂਡ ਦਾ ਲੱਗੂਗਾ। ਬੂਹਾ ਢੋ ਦੋ। ਔਰ ਅੱਜ ਗੱਲ ਫੇਰ ਆਪਾਂ ਲੱਗੇ ਕਰਨ ਰਿਵਿਊ ਦੀ। ਮੋਡੀਫਿਕੇਸ਼ਨ ਦੇ ਨਾਲ ਨਾਲ ਗੱਲ ਫੇਰ ਰਿਵਿਊ ਦੀ ਕਰਾਂਗੇ। ਸਾਡੇ ਕੋਲ ਉਹ ਕਿਸਾਨ ਭਰਾ ਪਹੁੰਚੇ ਆ ਜਿਨ੍ਹਾਂ ਦੇ ਆਪਾਂ ਬਹੁਤ ਜ਼ਿਆਦਾ ਟਰੈਕਟਰ, ਮੈਂ ਗਿਣ ਕੇ ਨਹੀਂ ਦੱਸ ਸਕਦਾ, ਇੰਨਾ ਕਹਿ ਸਕਦਾ ਕਿ ਜੇ ਕਿਸੇ ਪਿੰਡ ਦੇ ਮੈਂ ਟਰੈਕਟਰ ਮੋਡੀਫਾਈ ਕੀਤੇ ਆ ਤੇ ਸਭ ਤੋਂ ਵੱਧ ਇਹਨਾਂ ਭਰਾਵਾਂ ਦੇ ਹੀ ਲਿੰਕ ਦੇ ਕੀਤੇ, ਜਿੰਨੇ ਵੀ ਇਹਨਾਂ ਦੇ ਟੱਚ 'ਚ ਟਰੈਕਟਰ ਵਾ। ਅੱਜ ਫੇਰ ਭਰਾ ਸਾਡੇ ਕੋਲ ਪਹੁੰਚੇ ਆ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ welcome, ਜੀ ਆਇਆਂ ਨੂੰ। ਠੀਕ ਆ, ਆਪਣਾ ਕੀਮਤੀ ਸਮਾਂ ਕੱਢ ਕੇ ਸਾਰੀ ਟੀਮ ਆਉਂਦੀ ਹੈ। ਚਲੋ ਟੀਮ ਤੇ ਥੋੜੀ ਘੱਟ ਹੀ ਆਈ ਅੱਜ। ਤੇ ਇਹਨਾਂ ਭਰਾਵਾਂ ਕੋਲ ਰਿਵਿਊ ਲੈ ਕੇ ਦੱਸਦੇ ਤੁਹਾਨੂੰ, 75 HP category ਦੀ ਵੀ ਦੱਸਦੇ ਆ, 65 ਦਾ ਵੀ ਦੱਸਦੇ ਆ ਤੇ 55 ਦਾ ਤੇ 50 HP ਦੇ ਵੀ ਕਿੰਨੇ ਟਰੈਕਟਰ ਮੋਡੀਫਾਈ ਕੀਤੇ ਆ ਤੇ ਕਿਵੇਂ ਦੇ ਟਰੈਕਟਰ ਚੱਲਣ ਡਏ ਆ, ਉਸੇ ਭਰਾ ਨਾਲ ਕਰਨ ਲੱਗੇ ਗੱਲ। ਸਤਿ ਸ਼੍ਰੀ ਅਕਾਲ ਸਰ ਜੀ, ਇੱਥੇ ਆ ਜਾਓ ਸਰ ਜੀ। ਵੇਖੋ ਜੀ, ਆਪਾਂ ਨੂੰ ਤਾਂ ਨਾਂ ਦਾ ਪਤਾ ਹੀ ਆ, ਪਰ ਇੰਟਰਵਿਊ ਲੈਣ ਵਾਸਤੇ ਪਿੰਡ, ਨਾਂ ਭਰਾ ਦਾ ਪੁੱਛਣਾ ਤੁਹਾਨੂੰ ਪਤਾ ਹਰ ਵਾਰੀ ਜ਼ਰੂਰੀ ਆ। ਸ਼ੁਭ ਨਾਂ ਭਰਾ ਦਾ?
ਹਰਿੰਦਰ ਭਾਈ।
ਹਰਿੰਦਰ ਭਾਜੀ, ਆਪਣਾ ਪਿੰਡ?
ਪਿੰਡ ਭਾਈ ਹੁਣ ਜਿਹੜੇ ਟਰੈਕਟਰ ਆ ਉਹ ਤਾਂ ਹੁਣ ਕਈਆਂ ਪਿੰਡਾਂ ਦੇ ਹੀ ਆ।
ਪਰ ਆਪਣਾ ਪਿੰਡ ਕਿਹੜਾ ਵਾ?
ਆਪਣਾ ਪਿੰਡ ਰਸੂਲਪੁਰ ਹੈ ਜੀ।
ਆਪਣਾ ਪਿੰਡ ਰਸੂਲਪੁਰ ਆ ਤੇ ਤਹਿਸੀਲ ਨਕੋਦਰ ਤੇ ਜ਼ਿਲ੍ਹਾ ਜਲੰਧਰ।
ਨਕੋਦਰ ਭਾਈ। ਜਲੰਧਰ।
ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਜਿੰਨੇ ਵੀ ਆਪਾਂ ਤੁਹਾਡੀ ਟੱਚ ਦੇ ਟਰੈਕਟਰ ਕੀਤੇ ਆ, ਮੋਡੀਫਾਈ ਜੌਂਡੀਅਰ ਕੀਤੇ ਆ, ਹਾਲੈਂਡ ਕੀਤੇ ਆ, ਸਭ ਤੋਂ ਵੱਧ ਤਾਂ ਮੇਰੇ ਹਿਸਾਬ ਨਾਲ ਹਾਲੈਂਡ ਹੀ ਕੀਤਾ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਲੈਂਡ ਭਾਈ, ਜੌਂਡੀਅਰ ਵੀ ਆਪਣੇ ਹੋਏ ਆ, ਦੋ ਤਿੰਨ ਭਾਈ ਜੌਂਡੀਅਰ ਵੀ ਹੋਏ ਆ।
ਹਾਂਜੀ, ਮੈਨੂੰ ਇਹ ਦੱਸੋ ਵੀ ਉਹਨਾਂ ਟਰੈਕਟਰਾਂ ਦੇ ਵਿੱਚ ਕੋਈ ਮੋਡੀਫਿਕੇਸ਼ਨ ਕਰਾਉਣ ਤੋਂ ਬਾਅਦ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਈ?
ਕੋਈ ਦਿੱਕਤ ਨਹੀਂ ਭਾਈ।
ਜਿੱਦਾਂ ਕਈ ਪਿੰਡ ਰੌਲਾ ਭਰਾ ਪਾਉਂਦੇ ਵੀ ਯਾਰ ਟਰੈਕਟਰ ਗਰਮ ਹੋਣ ਡੈ ਪੈਂਦੇ ਆ।
ਨਾ ਨਾ, ਕੋਈ ਨਹੀਂ ਭਾਈ, ਸਾਰੇ ਟਰੈਕਟਰ ਭਾਈ ਬਹੁਤ ਵਧੀਆ ਚੱਲਦੇ ਆ।
ਸਭ ਤੋਂ ਪਹਿਲਾਂ ਮੈਨੂੰ ਦੱਸੋ ਵੀ ਕਿੰਨਾ ਕਿੰਨਾ ਟਾਈਮ ਹੋ ਗਿਆ ਟਰੈਕਟਰ ਮੋਡੀਫਾਈ ਕਰਾਏ ਨੂੰ ਤੇ ਕਿੰਨੇ ਘੰਟੇ ਚੱਲ ਗਏ ਹੋਣਗੇ, ਆਈਡੀਆ ਕੋਈ ਹੈਗਾ?
ਮੋਡੀਫਾਈ ਕਰਾਉਂਦੇ ਨੂੰ ਭਾਈ ਆਪਾਂ ਨੂੰ ਹੋਈ ਗਿਆ 1.5 ਕੁ ਸਾਲ।
1.5 ਸਾਲ ਹੋ ਗਏ, ਯਾਨੀ ਕਿ ਤਿੰਨ ਤਿੰਨ ਫਸਲਾਂ ਆਪਾਂ ਬੀਜ ਲਈਆਂ ਨਾ।
ਹਾਂਜੀ ਹਾਂਜੀ, ਤਿੰਨ ਤਿੰਨ ਚਾਰ।
ਤਿੰਨ ਤੇ ਨਹੀਂ, ਤੁਸੀਂ ਤੇ ਤੁਹਾਡੇ ਏਰੀਏ 'ਚ ਵੱਧ ਹੀ ਬੀਜਦੇ ਆ।
ਵਾਧੀ ਵਾਧੀ, ਹਾਂਜੀ।
ਤੇ ਕੋਈ ਦਿੱਕਤ ਪਰੇਸ਼ਾਨੀ ਤੇ ਨਹੀਂ ਆਈ? ਸਭ ਤੋਂ ਪਹਿਲਾਂ ਗਰਮ ਦੀ ਦੱਸੋ ਵੀ ਗਰਮ ਦਾ ਬਹੁਤ ਰੌਲਾ ਚੱਲਦਾ।
ਕੋਈ ਨਹੀਂ ਕੋਈ। ਨਾ ਨਾ, ਕੋਈ ਨਹੀਂ ਭਾਈ, ਇੱਦਾਂ ਦੀ ਕੋਈ ਗੱਲ।
ਤੇ ਜਿੱਦਾਂ ਜੌਂਡੀਅਰ ਸਾਡੇ ਕੋਲ ਤੁਸੀਂ ਮੋਡੀਫਾਈ ਕਰਾਉਣ ਵਾਸਤੇ ਆਏ ਹਨਾ, 5405 ਸਭ ਤੋਂ ਪਹਿਲਾ ਟਰੈਕਟਰ ਤੁਹਾਡਾ ਉਹੀ ਕੀਤਾ ਆਪਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, 18 ਦੇ ਟਾਇਰਾਂ 'ਚ।
18 ਦੇ ਟਾਇਰਾਂ 'ਚ ਟਰੈਕਟਰ ਜਿਹੜਾ ਵਾ, ਉਹ ਟਰੈਕਟਰ ਦਾ ਰੌਲਾ ਵੀ ਬਹੁਤ, ਅੱਜ ਵੀ ਇਹੋ ਰੌਲਾ ਚੱਲਦਾ ਕਿ ਜਿਹੜਾ ਉਹ ਟਰੈਕਟਰ ਤੁਸੀਂ ਕੀਤਾ ਵਾ, ਉਹ ਟਰੈਕਟਰ ਬਹੁਤ ਅੱਤ ਕਰਾਉਂਦਾ, ਬਹੁਤ ਅੱਤ ਕਰਾਉਂਦਾ। ਵਾਕਿਆ ਕਰਾਉਂਦਾ ਕਿ ਜਾਂ ਰੌਲਾ ਹੀ ਆ?
ਨਹੀਂ ਨਹੀਂ ਭਾਈ, ਟਰੈਕਟਰ ਸਿਰਾ ਪੂਰਾ ਹੀ, ਪੂਰਾ ਵਧੀਆ।
ਕਿੰਨੇ ਪਲਾਓ ਚਲਾਉਂਦੇ ਇਹਦੇ ਮਗਰ ਤੁਸੀਂ?
ਚਾਰ।
ਚਾਰ ਪਲਾਓ ਚਲਾਉਂਦੇ ਜੇ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਉਹ ਟਰੈਕਟਰ ਨੂੰ ਕਿਸੇ ਹੋਰ ਟਰੈਕਟਰ ਨਾਲ ਵਾਹ ਕੇ ਵੇਖਿਆ ਤੁਸੀਂ ਪਲਾਵਾਂ ਤੇ? ਕਿਹੜੇ ਕਿਹੜੇ ਟਰੈਕਟਰ ਉੱਤੇ ਚੱਲਦਾ ਉਹ?
ਉਹ ਭਾਈ 56 ਦੀ 7500 ਦੇ ਬਰਾਬਰ ਚੱਲਦਾ ਜੀ, ਜਿਹੜੇ ਮੋਡੀਫਿਕੇਸ਼ਨ ਹੋਏ ਆ ਉਹਨਾਂ ਦੇ ਬਰਾਬਰ ਚੱਲਦਾ।
ਜਿਹੜੇ ਆਪਣੇ ਕੋਲ ਆ?
ਜਿਹੜੇ ਹੋਏ ਆ। ਪਰ ਵੱਧ ਹੀ ਹੋਊਗਾ, ਘੱਟ ਨਹੀਂਗਾ ਭਾਈ, ਪੂਰਾ ਜ਼ੋਰ 'ਚ ਆ ਟਰੈਕਟਰ।
ਠੀਕ ਆ। ਠੀਕ ਆ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ?
ਹਾਂਜੀ। ਕੋਈ ਕੋਈ ਨਹੀਂ ਭਾਈ, ਕੋਈ ਨਹੀਂ, ਐਨ ਵਧੀਆ।
ਠੀਕ ਆ। ਤੇ ਇਹ ਵੀਰ ਜੀ ਹੁਣੀ ਜਿੱਦਾਂ ਆਪਣੇ ਕੋਲ ਆਏ ਆ ਪਿੰਡ ਕੰਗ ਸਾਹਿਬ ਰਾਏ ਤੋਂ ਹਨਾ, ਇਹਨਾਂ ਦੇ ਟਰੈਕਟਰ ਆਪਾਂ ਜਿੱਦਾਂ ਮੋਡੀਫਾਈ ਹੁਣ ਕੀਤੇ ਆ, 56 30 ਵੀ ਕੀਤਾ ਹਨਾ, ਤੇ 36 30 ਜਿਹੜਾ ਬਿਲਕੁਲ ਨਵਾਂ special Edition ਆਇਆ ਸੀ 50 HP ਦੇ ਵਿੱਚ ਤੇ ਹਾਂ, ਪਹਿਲਾ ਟਰੈਕਟਰ ਆਪਾਂ ਮੋਡੀਫਾਈ ਕੀਤਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਸ਼ਾਇਦ ਭਾਈ ਪਹਿਲਾਂ ਹੀ ਤੁਸੀਂ ਟਰੈਕਟਰ ਕੀਤਾ ਸੀ। ਹਾਂਜੀ ਹਾਂਜੀ।
ਔਰ ਉਹਨੂੰ ਟਾਇਰ ਵੀ ਤੁਸੀਂ ਕੰਪਨੀ ਸਿੱਧੇ 17 ਦੇ ਪਾ ਕੇ ਲਿਆਏ ਇੱਥੇ?
ਉਹ ਭਾਈ ਘਰੇ ਹੀ ਟਾਇਰ 17 ਦੇ ਪਾ ਕੇ ਲੈ ਕੇ ਗਏ ਉਹਨੂੰ।
ਅੱਛਾ, ਘਰੇ ਟਾਇਰ, ਅੱਛਾ ਘਰੇ ਲੈ ਕੇ ਫੇਰ ਗਏ ਇਹ।
ਫੇਰ ਗਏ, ਪਹਿਲਾਂ ਏਜੰਸੀ ਸਿੱਧਾ ਲੈ ਕੇ ਕਹਿੰਦਾ 17।
ਤੇ ਮੋਡੀਫਿਕੇਸ਼ਨ ਤੋਂ ਬਾਅਦ ਉਹ ਕਿੰਨੇ ਘੰਟੇ ਚੱਲ ਗਿਆ ਕਿ ਜਾਂ ਵੀਰ ਜੀ ਉਹਨਾਂ ਨੂੰ ਨਹੀਂ ਪਤਾ ਵਾ?
ਉਹ ਭਾਈ ਚੱਲ ਗਿਆ ਮੇਰੇ ਹਿਸਾਬ ਨਾਲ ਹੁਣ 600 ਘੰਟਾ ਭਾਈ ਚੱਲ ਗਿਆ ਜੀ ਉਹ।
ਮੋਡੀਫਿਕੇਸ਼ਨ ਤੋਂ ਬਾਅਦ?
ਬਾਅਦ, ਹਾਂਜੀ।
ਠੀਕ ਆ ਭਾਜੀ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਰਿਵਿਊ ਦਿੱਤਾ। ਔਰ ਦੂਸਰੀ ਗੱਲ, ਜਿੱਦਾਂ ਤੁਸੀਂ ਦੱਸਣ ਦੇ ਵੀ ਜੌਂਡੀਅਰ ਟਰੈਕਟਰ ਉੱਥੇ ਮੋਡੀਫਾਈ ਕਰਨ ਵਾਸਤੇ ਆਪਾਂ ਭੇਜਿਆ ਵੀ ਹੈਗਾ ਸੀ ਹਨਾ, ਤੇ ਪੰਪ ਕਿੰਨੀ ਵਾਰ ਲੱਗਾ ਸੀ ਉਹਨੂੰ?
ਹਾਂਜੀ ਹਾਂਜੀ, ਭੇਜਿਆ। ਇੱਕ ਵਾਰੀ ਭਾਈ।
ਇੱਕ ਕੰਪਨੀ ਦਾ ਤੇ ਇੱਕ ਨਵਾਂ ਦੁਬਾਰਾ ਲਾਇਆ ਸੀ।
ਹਾਂਜੀ ਹਾਂਜੀ, ਇੱਕ ਦੁਬਾਰਾ ਲਾਇਆ।
ਹੁਣ ਮੁੜ ਕੇ ਤੇ ਨਹੀਂ ਲੋੜ ਪਈ ਪੰਪ ਲਾਉਣ ਦੀ?
ਨਾ ਨਾ, ਹੁਣ ਤਾਂ ਲੋੜ ਹੀ ਨਹੀਂ ਭਾਈ ਇਹਨੂੰ।
ਠੀਕ ਆ ਜੀ, ਮਿਹਰਬਾਨੀ ਭਾਜੀ।
ਹੁਣ ਤਾਂ ਭਾਈ ਪੂਰਾ ਵਧੀਆ ਟਰੈਕਟਰ।
ਸਤਿ ਸ਼੍ਰੀ ਅਕਾਲ ਸਰ ਜੀ। ਇਹ ਸਾਡਾ ਉਹ ਭਰਾ ਕਿ ਭਰਾ ਦਾ ਜਿਹੜਾ ਬ੍ਰਦਰ ਆ ਨਾ ਵੱਡਾ ਤੇ ਛੋਟਾ ਵਾ?
ਛੋਟਾ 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 ਜੀ।
ਕਿਹੜੀ ਜਗ੍ਹਾ ਰਹਿੰਦਾ ਭਰਾ ਉਹ?
ਉਹ ਕੈਨੇਡਾ।
ਕੈਨੇਡਾ। ਕੀ ਨਾਂ ਭਰਾ ਦਾ?
ਜਗਰਾਜ ਸਿੰਘ।
ਜਗਰਾਜ ਸਿੰਘ, ਮੇਰੇ ਵਾਲਾ ਹੀ ਨਾਂ, ਰਾਸ਼ੀ ਸੇਮ ਆ ਨਾ, ਜਗਜੀਤ ਤੇ ਜਗਰਾਜ। ਠੀਕ ਆ। ਤੇ ਆਪਣਾ ਨਾਂ ਕੀ ਭਰਾ ਦਾ?
ਮੇਰਾ ਨਾਂ ਸਿਮਰਨ ਆ।
ਸਿਮਰਨ ਭਾਜੀ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਤੁਹਾਡਾ ਪਿੰਡ ਕੰਗ ਸਾਹਿਬ ਰਾਏ ਆ, ਵੀਡੀਓ 'ਚ ਵੀ ਬੜੀ ਗੱਲ ਚੱਲਦੀ ਵੀ ਹਰ ਵਾਰੀ ਕੰਗ ਸਾਹਿਬ ਰਾਏ ਦੇ ਹੀ ਟਰੈਕਟਰ ਆਈ ਜਾਂਦੇ ਆ, ਤੇ ਤੁਹਾਡੇ ਪਿੰਡ ਦੇ ਮੈਂ ਆਈਡੀਆ ਹੈਗਾ ਤੁਹਾਨੂੰ ਕਿੰਨੇ ਕੁ ਟਰੈਕਟਰ ਮੋਡੀਫਾਈ ਕਰਤੇ ਹੋਣਗੇ?
ਸਾਡੇ ਪਿੰਡ ਦੇ ਚਾਰ ਪੰਜ ਤਾਂ ਆਪਣੇ ਹੀ ਆ, ਬਾਕੀ ਮੈਂ
ਪੰਜ ਤੇ ਤੁਹਾਡੇ ਕਰਤੇ ਆ ਤੇ ਪੰਜ ਹੀ ਆਪਾਂ ਕੀਤੇ ਆ ਭਿੰਦੇ ਵੀਰ ਦੇ।
ਭਿੰਦੇ ਦੇ, ਹਾਂਜੀ।
ਕਹਿਣ ਵਾਲਾ 25 ਤੋਂ ਅੰਦਰ ਬਾਹਰ ਟਰੈਕਟਰ ਮੋਡੀਫਾਈ ਆਪਾਂ ਤੁਹਾਡੇ ਪਿੰਡ ਦੇ ਕਰਤੇ ਆ।
ਹਾਂਜੀ।
ਹੁਣ ਵੀ ਕਰਕੇ ਭੇਜੇ, ਥੋੜੇ ਦਿਨ ਹੋ ਗਏ ਅਰਜਨ ਨੋਵੋ ਹਨਾ। ਤੇ ਸਭ ਤੋਂ ਪਹਿਲਾਂ ਮੈਨੂੰ ਭਰਾ ਇਹ ਦੱਸੇ ਵੀ ਆਪਣੇ ਟਰੈਕਟਰ 'ਚ ਕੋਈ ਦਿੱਕਤ ਪਰੇਸ਼ਾਨੀ ਤੇ ਨਹੀਂ ਆਈ?
ਨਹੀਂ ਭਾਜੀ, ਕਿਸੇ 'ਚ ਕੋਈ ਪ੍ਰੋਬਲਮ ਨਹੀਂ, ਸਾਰੇ ਬਹੁਤ ਵਧੀਆ ਚੱਲਦੇ।
ਇੱਕ ਚੀਜ਼ ਹੋਰ ਮੈਨੂੰ ਤੁਸੀਂ ਦੱਸਣ ਦੇ ਅੱਜ ਜ਼ਿਕਰ ਕਰਨ ਦੇ ਤੁਸੀਂ ਕਿ ਜਿੱਦਾਂ ਆਪਣੇ ਕੋਲ 75 HP category ਦਾ ਟਰੈਕਟਰ 5630 ਕੰਪਨੀ ਫਿਟਡ, ਤੁਸੀਂ ਕਿ ਸੱਜਣ ਮਿੱਤਰ ਦੀਆਂ ਹੱਲਾਂ 11 ਪਾ ਕੇ ਤੇ ਉਹ ਟਰੈਕਟਰ ਤੁਸੀਂ ਉਹਨਾਂ ਦੇ ਖੇਤ ਚ ਵਾਹੁਣ ਗਏ ਕਿ ਆਪਣੇ ਚ ਗਏ ਸੀ?
ਹਾਂਜੀ। ਨਹੀਂ ਨਹੀਂ, ਆਪਣੇ ਤਾਏ ਕੇ ਖੇਤ 'ਚ ਹੀ ਵਾਹੁਣ ਗਏ ਸੀਗੇ।
ਅੱਛਾ, ਤਾਏ ਦੇ।
ਹਾਂਜੀ, ਲਿਆਂਦਾ ਹੀ ਆ ਟਰੈਕਟਰ।
ਅੱਛਾ।
ਤੇ ਮੈਂ ਸੋਚਿਆ, ਮੈਂ ਕਿਹਾ ਵੀ 56 30 ਟਰੈਕਟਰ ਆ, 11 ਹਲਾਂ ਤੇ ਇਹਨੇ ਉੱਦਾਂ ਤੋੜ ਹੀ ਦੇਣੀਆਂ ਵਾ।
ਅੱਛਾ।
ਉਹ ਜਦੋਂ ਮੈਂ ਭਾਈ ਜਾ ਕੇ ਚਲਾਇਆ ਟਰੈਕਟਰ, ਟਰੈਕਟਰ ਤੁਰੇ ਨਾ 11 ਹਲਾਂ ਲੈ ਕੇ।
ਅੱਛਾ।
ਮੈਂ ਲੀਵਰ ਦੋਨੇ ਥੱਲੇ ਸੱਟ ਕੇ ਜਦੋਂ ਵਾਹਿਆ, ਪਰ ਟਰੈਕਟਰ ਕਿੱਥੇ ਤੁਰੇ।
ਅੱਛਾ, ਕਿਹੜੇ ਕਿਹੜੇ ਗੇਅਰ 'ਚ ਚੈੱਕ ਕੀਤਾ ਸੀ ਉਦੋਂ ਤੁਸੀਂ?
ਮੈਂ ਪਹਿਲੇ ਜਿੱਦਾਂ ਹਾਈ 'ਚ ਵਾਹਿਆ, ਫਿਰ ਮੀਡੀਅਮ ਦੂਜੇ 'ਚ ਵੀ, ਪਰ ਫੇਰ ਵੀ ਉਹਨੂੰ ਜਿੱਦਾਂ ਕੰਟਰੋਲ ਲੀਵਰ ਨੂੰ ਛੇੜਨਾ ਹੀ ਪੈਂਦਾ ਸੀ, ਟਰੈਕਟਰ ਚੱਲਦਾ ਨਹੀਂ ਲੀਵਰ ਸੱਟ ਕੇ।
ਅੱਛਾ, ਵੀ 11 ਹੱਲਾਂ ਤੇ ਹੀ ਟਰੈਕਟਰ ਨਹੀਂ ਤੁਰਦਾ।
11 ਹਲਾਂ 'ਤੇ, ਹਾਂਜੀ।
ਤੇ ਜਿੱਦਾਂ ਵੀਰ ਜੀ ਆਪਣੇ ਕੋਲ ਕਮੈਂਟ ਹੁੰਦੇ ਆ ਜਾਂ ਵੀਡੀਓ ਵੀ ਪਈ ਪੈਂਦੀਆਂ ਵਾ ਵੀ 75 HP tractor ਤੇ ਮੋਡੀਫਾਈ ਕਰਨ ਦੀ ਲੋੜ ਹੀ ਨਹੀਂ, ਤੇ ਤੁਹਾਨੂੰ ਲੱਗਦਾ ਸੀ ਵੀ ਲੋੜ ਸੀ ਉਦੋਂ?
ਨਹੀਂ ਨਹੀਂ ਭਾਜੀ, ਲੋੜ ਸੀਗੀ ਭਾਜੀ, 11 ਹਲਾਂ ਲੈ ਕੇ ਜੀ 15 ਲੱਖ ਲਾ ਕੇ ਉਹਨਾਂ ਨੇ 11 ਹਲਾਂ ਹੀ ਨਹੀਂ ਖਿੱਚਣੀਆਂ, ਫਿਰ 56 30 ਦਾ ਵੀ ਕੀ ਫਾਇਦਾ।
ਪਰ ਪਹਿਲਾਂ ਪਹਿਲਾਂ ਤੁਹਾਨੂੰ ਲੱਗਦਾ ਸੀ ਨਾ ਵੀ ਟਰੈਕਟਰ ਗਰਮ ਹੋਣਗੇ, ਠੰਡੇ ਹੋਣਗੇ, ਜਿੱਦਾਂ ਪਿੰਡ ਰੌਲਾ ਚੱਲਦਾ ਕਈ ਯਾਰ ਹਨਾ?
ਨਹੀਂ ਭਾਜੀ, ਜਿੱਦਾਂ ਹੁੰਦਾ ਹੁਣ ਨਵਾਂ ਟਰੈਕਟਰ ਆ, ਖਿਲਾਉਣ ਨੂੰ ਵੀ ਤੁਹਾਨੂੰ ਪਤਾ ਥੋੜ੍ਹਾ ਜਿਗਰਾ ਚਾਹੀਦਾ ਬੰਦੇ ਦਾ।
ਆਹੋ, 15 16 ਲੱਖ ਦਾ ਮਾਡਲ ਆਪਣਾ ਟਰੈਕਟਰ।
ਅਤੇ ਚਲੋ ਟਰੈਕਟਰ ਸਾਰੇ ਹੋਏ ਦੇਖੇ ਸੀ ਤੁਹਾਡੇ, ਚਲੋ ਆਪਣੇ ਆਪਣੇ ਬੰਦਿਆਂ ਦੇ ਟਰੈਕਟਰ ਹੋਏ ਸੀਗੇ, ਪਤਾ ਸੀ ਚਲੋ ਤਾਂ ਕਰਕੇ ਕਰਵਾਏ।
ਤੇ ਹੁਣ ਵੱਡੇ ਭਾਜੀ ਕਿੰਨੀਆਂ ਹੱਲਾਂ ਪਾਉਂਦੇ ਉਹਦੇ ਮਗਰ?
ਹੁਣ ਭਾਜੀ ਉਹ 17।
ਅੱਛਾ, 17। ਪਹਿਲਾਂ 11 ਤੇ ਨਹੀਂ ਚੱਲਦਾ ਤੇ ਹੁਣ 17 ਤੇ ਚੱਲਦਾ।
17 ਤੇ ਪੂਰੇ ਲੀਵਰ ਸੱਟ ਕੇ ਭਾਜੀ ਭਾਵੇਂ ਚਲਾਓ।
ਅੱਛਾ, ਪੂਰੇ ਲੀਵਰ ਸੁੱਟ ਕੇ ਕਿਹੜੇ ਕਿਹੜੇ ਗੇਅਰ 'ਚ ਵੇਖਿਆ ਚਲਾ ਕੇ?
ਉਹ ਭਾਜੀ ਗੇਅਰ ਆਪਾਂ ਦੂਜੇ ਮੀਡੀਅਮ, ਪਹਿਲੇ ਹਾਈ 'ਚ ਹੀ ਬਾਈ ਦਾ ਜ਼ਿਆਦਾ।
ਤਾਂ ਦੋਵੇਂ ਗੇਅਰ ਵਾ ਹਨਾ। ਤੇ ਦੂਸਰੀ ਗੱਲ ਵੀ ਕਿੰਨੇ ਘੰਟੇ ਚੱਲ ਗਿਆ ਉਹ ਟਰੈਕਟਰ?
ਉਹ ਭਾਜੀ ਚੱਲ ਹੀ ਗਿਆ ਹੋਣਾ ਵਾ 1000 ਘੰਟਾ ਚੱਲ ਗਿਆ।
ਮੋਡੀਫਿਕੇਸ਼ਨ ਤੋਂ ਬਾਅਦ 1000 ਘੰਟਾ ਟਰੈਕਟਰ ਚੱਲਿਆ ਤੇ 1000 ਘੰਟੇ 'ਚ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ, ਕੋਈ ਦਿੱਕਤ ਨਹੀਂ।
ਔਰ ਦੂਸਰਾ ਟਰੈਕਟਰ ਭਰਾ ਦਾ special Edition 3730 ਜਿਹੜਾ ਨਵਾਂ 50 HP category ਚ ਆਇਆ, 4 ਵੀਲ ਡਰਾਈਵ, ਉਹ ਵੀ ਆਪਾਂ ਤੁਹਾਡਾ ਪਹਿਲਾ ਟਰੈਕਟਰ ਮੋਡੀਫਾਈ ਕੀਤਾ ਹੈ ਨਾ, 2023 ਚ ਹੀ ਆਏ ਤੇ 23 ਚ ਪਹਿਲਾਂ ਹੀ ਮੋਡੀਫਾਈ ਕੀਤਾ ਸੀ।
ਹਾਂਜੀ ਹਾਂਜੀ।
ਉਹ ਵੀ ਕਿ ਭਰਾ ਕਹਿੰਦੇ ਵੀ ਕੰਪਨੀ ਚੋਂ ਨਿਕਲਦੇ ਸਾਰੀ ਏਜੰਸੀ ਚੋਂ 17 ਦੇ ਟਾਇਰ ਪਾਤੇ ਤੇ ਤੀਜੇ ਦਿਨ ਟਰੈਕਟਰ ਸਾਡੇ ਕੋਲ ਆ ਗਿਆ ਸੀ।
ਹਾਂਜੀ।
ਤੇ ਉਹ ਕਿੰਨੇ ਘੰਟੇ ਚੱਲ ਗਿਆ ਜੀ ਇਸ ਟਾਈਮ?
ਉਹ ਭਾਜੀ ਚੱਲ ਗਿਆ ਹੋਣਾ 600, 650 ਘੰਟਾ ਚੱਲ।
ਅੱਛਾ, 650 ਘੰਟਾ ਉਹ ਵੀ ਚਲਾਤਾ ਭਰਾਵਾਂ ਨੇ, ਕਿਉਂਕਿ ਬੜੇ ਕਮੈਂਟ ਹੁੰਦੇ ਆ ਨਾ ਵੀ ਯਾਰ ਇਹ ਪਤਾ ਲੱਗੂ ਉਦੋਂ ਜਦੋਂ ਟਰੈਕਟਰ ਚੱਲੂਗਾ, ਮੋਡੀਫਾਈ ਤੇ ਕਰਾਈ ਜਾਂਦੇ, ਗਰਮ ਹੋਈ ਜਾਣੇ, ਇਹਨਾਂ ਦੇ ਇੰਜਣ ਬਹਿ ਜਾਣੇ ਆ।
ਜਿਹਨੇ ਭਾਜੀ ਨਹੀਂ ਕਰਵਾਉਣਾ ਉਹਨੇ ਤਾਂ ਇੱਦਾਂ ਕਹਿਣਾ ਹੀ ਆ।
ਅੱਛਾ ਜੀ, ਜਿੰਨੇ ਨਹੀਂ ਕਰਾਉਣਾ।
ਉਹਨੇ ਕਹਿਣਾ, ਜਿਹਨੇ ਹੁਣ ਕਰਵਾਇਆ ਵਾ ਉਹਨੂੰ ਤਾਂ ਪਤਾ। ਹੁਣ ਅਸੀਂ ਜਿਹੜਾ ਵੀ ਟਰੈਕਟਰ ਲਿਆਉਣੇ ਪਹਿਲਾਂ ਲੈ ਕੇ ਤੁਹਾਡੇ ਕੋਲ ਆਈਦਾ।
ਸਹੀ ਗੱਲ ਆ, ਮਿਹਰਬਾਨੀ ਭਾਜੀ। ਸਭ ਤੋਂ ਜ਼ਿਆਦਾ ਨਵੇਂ ਟਰੈਕਟਰ ਜਿੰਨੇ ਵੀ ਮੈਂ ਮੋਡੀਫਾਈ ਕੀਤੇ ਉਹ ਤੁਹਾਡੇ ਏਰੀਏ ਦੇ ਤੇ ਤੁਹਾਡੇ ਹੀ ਕੀਤੇ ਆ।
ਹਾਂਜੀ।
ਔਰ ਦੂਸਰੀ ਗੱਲ ਵੱਡੇ ਭਾਜੀ ਮੈਨੂੰ ਇਹ ਦੱਸੋ ਵੀ ਜਿੱਦਾਂ ਆਪਾਂ ਟਰੈਕਟਰ ਮੋਡੀਫਾਈ ਕਰਕੇ ਭੇਜੇ ਆ, ਡੀਜ਼ਲ ਤੇ ਮੈਨੂੰ ਪਤਾ ਤੁਹਾਡਾ ਏਰੀਆ ਮਿਣਦਾ ਨਹੀਂ ਹਨਾ, ਪਰ ਫੇਰ ਵੀ ਤੁਸੀਂ ਕਿੰਨਾ ਤੁਹਾਨੂੰ ਲੱਗਦਾ ਕਿ ਡੀਜ਼ਲ ਵੱਧ ਖਾਂਦਾ ਕਿ ਘੱਟ ਖਾਂਦਾ, ਕਿਤੇ ਜੱਜਮੈਂਟ ਹੁੰਦੀ ਹੋਵੇ?
ਨਹੀਂ, ਤੇਲ ਤਾਂ ਪਹਿਲਾਂ ਨਾਲੋਂ ਘੱਟ ਖਾਂਦੇ ਭਾਜੀ।
ਘੱਟ ਹੀ ਖਾਂਦੇ ਆ ਨਾ। ਹੁਣ ਭਾਈ ਕੇ 7500 ਕੀਤਾ, ਜਿਹਦੇ ਗਾੜੀ ਚਾਹ ਲਿਖਿਆ ਵਾ, New Holland 7500 ਵੀ ਕੀਤਾ ਤੁਹਾਡਾ, 5405 ਕੀਤਾ, 5630 ਮੈਨੂੰ ਲੱਗਦਾ 6-7 ਤੇ ਤੁਹਾਡੀ ਬਿਲਟ ਦੇ ਜਿਹੜੇ ਤੁਹਾਡੇ ਟੱਚ ਵਾਲੇ ਆ, ਉਹ 6 ਤੋਂ 7 ਟਰੈਕਟਰ ਆਪਾਂ 5630 ਕਰਤੇ ਆ।
ਹਾਂਜੀ ਹਾਂਜੀ ਭਾਈ। ਆਪਣੇ ਬੰਦਿਆਂ ਦੇ ਭਾਈ।
ਹਾਂਜੀ, ਤੁਹਾਡੀ ਗੱਲ ਕਰਨ ਡਿਆ ਮੈਂ। ਤੇ ਕੋਈ ਦਿੱਕਤ ਆਉਂਦੀ ਤਾਂ ਭਰਾ ਦੋਹਰੇ ਨਹੀਂ ਆ ਸਕਦੇ ਹਨਾ, ਇਦਾਂ ਹੀ ਆ ਨਾ ਵੱਡੇ ਭਾਜੀ। ਬਾਕੀ ਇਹਨਾਂ ਭਰਾ ਜਿਹੜੇ ਖੁਦ ਦਿਲੋਂ ਜ਼ਿਆਦਾ ਪਿਆਰ ਕਰਦੇ ਆ, ਕਿਉਂਕਿ ਜਿੱਦਾਂ ਭਰਾ ਦਾ ਕੈਨੇਡਾ ਬੈਠਾ ਉੱਥੋਂ ਵੀ ਗਿਫਟ ਲੈ ਕੇ ਆਉਂਦਾ ਜਦੋਂ ਵੀ ਆਵੇ, ਨਹੀਂ ਤਾਂ ਬੰਦੇ ਨੂੰ ਕੌਣ ਯਾਦ ਕਰਦਾ ਭਾਜੀ, ਇੱਕ ਗੱਲ ਆ। ਠੀਕ ਆ ਜੀ, ਮਕੈਨਿਕ ਦੁਨੀਆ ਤੇ ਪਰੇ ਤੋਂ ਪਰੇ ਬੈਠੇ ਆ ਤੇ ਗੱਲ ਸਿਰਫ ਪਿਆਰ ਦੀ ਆ। ਤੁਸੀਂ ਇੰਨਾ ਮੈਨੂੰ ਮਾਣ ਪਿਆਰ ਸਤਿਕਾਰ ਦਿੰਦੇ ਜੇ, ਮੈਂ ਤਹਿ ਦਿਲੋਂ ਧੰਨਵਾਦੀ ਤੁਹਾਡਾ ਸਾਰਿਆਂ ਦਾ ਹਨਾ। ਤੇ ਉਹ NRI ਵੀਰਾਂ ਦਾ ਵੀ ਜਿਹੜਾ ਸਾਨੂੰ ਚੇਤੇ ਰੱਖਦੇ ਆ ਵੀ ਤੁਰਨ ਲੱਗਿਆ ਵੀ ਅੱਜ ਜੱਗੇ ਕੋਲ ਜਾਣਾ ਵਾ ਤੇ ਆਹ ਗਿਫਟ ਦੇਣਾ ਵਾ। ਬਹੁਤ ਬਹੁਤ thank you ਤੁਹਾਡਾ। ਇਹ ਨਾਲ ਬ੍ਰਦਰ ਆਏ ਤੁਹਾਡੇ, ਤੁਹਾਡਾ ਨਾਮ ਸ਼ੁਭ ਜੀ?
ਹਰਮਨਜੀਤ ਸਿੰਘ।
ਹਰਮਨ ਜੀ, ਤੁਸੀਂ ਵੀ ਟਰੈਕਟਰ ਚਲਾਉਂਦੇ ਕਿ ਨਹੀਂ?
ਹਾਂਜੀ ਹਾਂਜੀ।
ਕਿਹੜਾ ਚਲਾਉਂਦੇ ਸਭ ਤੋਂ ਵੱਧ? ਸਭ ਤੋਂ ਵੱਧ ਕਿਹੜਾ ਟਰੈਕਟਰ ਚਲਾਉਂਦੇ ਤੁਸੀਂ ਭਾਈ ਹੁਣਾਂ ਦਾ, ਇਹ ਦੱਸੋ ਮੈਨੂੰ।
5630 ਅਸੀਂ ਕਰਾਹ 'ਤੇ ਚਲਾਉਂਦੇ ਸੀਗੇ।
ਅੱਛਾ।
ਅਤੇ 56 ਵੀ ਇਹ ਅਸੀਂ ਜੱਜ ਜੱਜ ਕੇ ਬਹੁਤ ਚਲਾਇਆ।
ਅੱਛਾ,
ਅਤੇ ਪੂਰੀ ਤਸੱਲੀ ਕੀਤੀ ਹੋਈ ਹੈ, ਰੂਹ ਰਾਜੀ ਹੁੰਦੀ ਆ।
ਰੂਹ ਰਾਜੀ ਹੁੰਦੀ ਆ।
ਹਾਂਜੀ ਹਾਂਜੀ।
ਤਾਂ ਦਿੱਕਤ ਤਾਂ ਨਹੀਂ ਆਈ ਕੋਈ ਟਰੈਕਟਰ ਨੂੰ?
ਨਹੀਂ ਨਹੀਂ।
ਜਿੱਦਾਂ ਮਤਲਬ ਬੰਦੇ ਕਹਿੰਦੇ ਯਾਰ ਜ਼ਿਆਦਾ ਲੋਡ ਪਾਓ ਤੇ ਇਹਨੇ ਗਰਮ ਹੋਣਾ ਗਰਮੀਆਂ 'ਚ, ਗਰਮੀਆਂ 'ਚ ਵੀ ਚਲਾ ਕੇ ਚੈੱਕ ਕੀਤੇ ਆ?
ਨਹੀਂ ਨਹੀਂ। ਹਾਂਜੀ ਹਾਂਜੀ, ਅਸੀਂ ਸਵੇਰ ਤੋਂ ਲਾ ਕੇ ਰਾਤ ਦਿਨ ਸਟਾਰਟ ਰੱਖ ਕੇ ਦੇਖੇ ਆ।
ਅੱਛਾ
ਲਗਾਤਾਰ ਹੀ ਇੱਕ ਨੇ ਉਤਰਨਾ, ਦੂਜੇ ਨੇ ਬਹਿ ਜਾਣਾ।
ਅੱਛਾ,
ਹਾਂਜੀ ਹਾਂਜੀ, ਕੋਈ ਗਰਮ ਗੁਰਮ ਵਾਲੀ ਸਾਨੂੰ।
ਕਿੱਥੇ ਤੱਕ ਸੂਈ ਜਾਂਦੀ ਗਰਮ ਵਾਲੀ ਗਰਮੀਆਂ 'ਚ ਵੀ, ਫੁੱਲ ਗਰਮੀ 'ਚ?
ਉਹ ਆਦੇ ਜਿਹੜੇ ਆਪਣਾ ਅੱਧੇ ਆ ਉਹ ਤੋਂ ਅੱਧ 'ਤੇ ਟਿਕੀ ਰਹਿੰਦੀ, ਉਦੋਂ ਜਿੰਨਾ ਮਰਜ਼ੀ ਧੱਕਾ ਕਰੀ ਚਲੋ, ਨਹੀਂ ਚੱਕਦਾ।
ਨਹੀਂ ਚੱਕਦਾ। ਠੀਕ ਆ ਭਾਜੀ।
ਹਾਂਜੀ ਹਾਂਜੀ।
ਤੇ ਆਪਣਾ ਨਾਮ ਜੀ?
ਮਨਵੀਰ ਸਿੰਘ।
ਮਨਵੀਰ ਭਾਜੀ, ਤੁਸੀਂ ਕਿਹੜਾ ਟਰੈਕਟਰ ਚਲਾਉਂਦੇ ਸਭ ਤੋਂ ਵੱਧ, ਇਹ ਦੱਸੋ।
ਆਪਾਂ ਸਾਰੇ ਚਲਾਈ ਜਾਂਦੇ ਭਾਈ।
ਨਹੀਂ ਸਾਰੇ ਤੇ ਚਲਾਉਂਦੇ, ਭਾਈ ਦਾ ਕਿਹੜਾ ਕਿਹੜਾ ਟਰੈਕਟਰ ਚਲਾ ਕੇ ਚੈੱਕ ਕੀਤਾ ਤੁਸੀਂ?
ਆਪਾਂ 5630 ਵੀ ਚਲਾਇਆ, ਜ਼ਿਆਦਾ 5630 ਚਲਾਇਆ।
ਅੱਛਾ, ਉਹ ਤੇ ਤੇਰੀ ਟੋਪੀ ਦੱਸਦੀ ਵੀ ਤੂੰ ਧੱਕਾ ਪੂਰਾ ਕਰ ਦਾਂਗਾ, ਕੋਈ ਘੱਟ ਨਹੀਂ ਕਰਦੇ ਨੇ ਦੋਵੇਂ ਜਣੇ ਤੁਸੀਂ। ਤੇ ਵਾਕਈ ਪਾਵਰ ਵਿਖਾਉਂਦੇ ਟਰੈਕਟਰ ਮੋਡੀਫਿਕੇਸ਼ਨ ਤੋਂ ਬਾਅਦ? ਪਹਿਲਾਂ ਵੀ ਚਲਾਇਆ ਮੋਡੀਫਿਕੇਸ਼ਨ ਤੋਂ ਕਿ ਨਹੀਂ?
ਨਹੀਂ, ਪਹਿਲਾਂ ਨਹੀਂ, ਪਹਿਲਾਂ ਜਦੋਂ ਨਵਾਂ ਲਿਆਂਦਾ ਸੀ ਉਦੋਂ ਹੀ ਇੱਥੇ ਲਿਆਂਦਾ ਸੀਗਾ ਭਾਜੀ।
ਅੱਛਾ, ਨਵੇਂ ਇੱਥੇ ਲੈ ਆਉਂਦੇ ਆ ਤੇ ਫਿਰ ਪਤਾ ਕੀ ਲੱਗਣਾ ਜ਼ੋਰ ਦਾ।
ਸਾਡੇ ਤੇ ਜਿੰਨੇ ਆਪ ਤੇ ਆਉਂਦੇ ਸੀ, ਹੋਰ ਵੀ ਯਾਰ ਮਿੱਤਰ ਟਰੈਕਟਰ ਲੈ ਕੇ ਆਉਂਦੇ ਸੀ, ਉਹਨਾਂ ਦੇ ਟਰੈਕਟਰਾਂ ਦੇ ਅਗਲਾ ਬਹਿੰਦੇ ਨੇ, ਅਗਲਾ ਕਹਿੰਦਾ ਨਹੀਂ, ਇੱਧਰ ਇਹੀ ਚਲਾਉਣੇ ਆ।
ਇੱਕ ਚੀਜ਼ ਹੋਰ ਤੁਸੀਂ ਵੱਡੇ ਭਾਈ ਦੱਸਣ ਦੇ ਵੀ ਕਈ ਬੰਦੇ ਤੁਹਾਡੀ ਫਰੈਂਡ ਤੁਹਾਡੇ ਇਦਾਂ ਦੀ ਵੀ ਹੈਗੇ ਆ ਜਿਹੜੇ ਕਹਿੰਦੇ ਵੀ ਨਾ ਨਾ ਆਪਾਂ ਟਰੈਕਟਰ ਨੂੰ ਹੱਥ ਨਹੀਂ ਲਵਾਉਣਾ, ਆਪਾਂ ਮੋਡੀਫਿਕੇਸ਼ਨ ਨਹੀਂ ਕਰਾਉਣੀ, ਪਰ ਚਲਾਉਣ ਤੋਂ ਬਾਅਦ ਜ਼ਿਕਰ ਕਰਦੇ ਆ ਵੀ ਕਿਤੇ ਸਾਡਾ ਵੀ ਹੋ ਜੇ ਤੇ ਚੰਗੀ ਗੱਲ ਆ।
ਬਿਲਕੁਲ ਭਾਜੀ।
ਇਹ ਗੱਲ ਰਿਐਲਿਟੀ ਕਿ ਝੂਠ ਵਾ?
ਨਹੀਂ ਨਹੀਂ, ਝੂਠ ਨਹੀਂ ਆ, ਸੱਚ ਆ ਭਾਜੀ।
ਅੱਛਾ, ਟਰੈਕਟਰ ਜਦੋਂ ਚਲਾ ਲੈਂਦੇ ਨਾ ਤੁਹਾਡਾ, ਉਦੋਂ ਕਹਿੰਦੇ ਵੀ ਮੋਡੀਫਿਕੇਸ਼ਨ ਵੀ।
ਹਾਂਜੀ, ਚਲਾ ਕੇ ਵੀ ਚੱਲਦਾ ਲਾ ਲਓ, ਅਸੀਂ ਚਲਾਉਂਦੇ ਹਾਂ ਲਾਗੇ ਖੜੇ ਨੂੰ ਭਾਜੀ ਪਤਾ ਲੱਗ ਜਾਂਦਾ ਵੀ ਟਰੈਕਟਰ ਜ਼ੋਰ ਮਾਰਦਾ ਵਾ।
ਹਾਂਜੀ
ਤੁਸੀਂ ਨਹੀਂ ਵੀ ਚਲਾਉਂਦੇ ਟਰੈਕਟਰ, ਲਾਗੇ ਖੜੇ ਹੋ ਕੇ ਪਤਾ ਲੱਗਦਾ ਵੀ ਟਰੈਕਟਰ ਚੱਲਦੇ ਤੋਂ।
ਠੀਕ ਆ ਭਾਜੀ। ਤੇ ਬਾਕੀ ਹੌਲੈਂਡ ਵੇਖ ਸਕਦੇ ਹੋ, ਦਿਖਾਤੇ ਕਿੰਨੇ ਲੱਗੇ ਆ, ਅਲੱਗ ਤੋਂ ਵੀਡੀਓ ਪਾਉਣੀ ਆ ਕਿਹੜੇ ਕਿਹੜੇ ਪਿੰਡ ਦਾ ਵਾ। ਤੇ ਚੱਲਦੇ ਆ ਖੇਤ 'ਚ ਜਾ ਕੇ ਵਿਖਾਲਦੇ ਆ ਵੀ 3630 ਜਿਹੜਾ TX Plus 2008 model ਦੀ ਮੋਡੀਫਿਕੇਸ਼ਨ ਹੋਈ ਹੁਣ।
ਕਿਵੇਂ ਦੀ ਟਰੈਕਟਰ ਪਰਫਾਰਮ ਵਿਖਾਲਦਾ, ਵੀਡੀਓ 'ਚ ਵੇਖਣ ਨੂੰ ਮਿਲੂਗਾ, ਕਿਉਂਕਿ ਕੱਲੀ ਟਰਬੋ ਲਾਉਣਾ ਪਰਫਾਰਮ ਨਹੀਂ ਉਦਾਂ ਦੀ ਹੋਣੀ ਜਿੰਨਾ ਚਿਰ ਪੰਪ ਦੀ ਮੋਡੀਫਿਕੇਸ਼ਨ ਨਹੀਂ ਹੁੰਦੀ। ਰਿਐਲਿਟੀ ਹੈ ਭਾਜੀ ਨਾ?
ਬਿਲਕੁਲ।
ਠੀਕ ਆ, ਚੱਲਦੇ ਆ ਖੇਤ 'ਚ, ਦਿੰਨੇ ਗੇੜਾ। ਗੱਲ ਪਿਆਰ ਦੀ ਕਰਨ ਲੱਗੇ ਅੱਜ ਤੁਹਾਡੇ ਨਾਲ। ਜਿੱਦਾਂ ਵੇਖ ਸਕਦੇ ਸਾਡੇ ਭਰਾ ਬੈਠੇ ਆ, ਪਿੰਡ ਕੰਗ ਸਾਹਿਬ ਰਾਏ ਦੀ ਗੱਲ ਚੱਲਣ ਡਈ ਆ, ਤੇ ਸਾਡਾ ਭਰਾ ਕੈਨੇਡਾ ਜਗਤਾਰ ਸਿੰਘ ਜੱਗਾ, ਨਾਂ ਮੇਰੇ ਵਾਲਾ ਹੀ ਆ। ਅੱਗੇ ਭਰਾ ਦੱਸਣ ਡਿਆ ਵੀ ਜਿਹੜੀਆਂ ਵੀਡੀਓ ਨਾ ਸਾਡੀਆਂ, ਅਸੀਂ ਕਹਿੰਦਾ ਵੀ LCD ਤੇ ਲਾ ਕੇ ਵੇਹਨੇ ਆ। ਆ ਵਾਕਿਆ ਗੱਲ ਬਿਲਕੁਲ ਸਹੀ ਆ, ਸਟੋਰੀ ਲੱਗੀ ਵੇਖ ਸਕਦੇ ਤੁਸੀਂ ਵੀ ਫੋਨ ਦੇ ਵਿੱਚ ਨਹੀਂ ਕਹਿੰਦੇ ਵੀਡੀਓ ਵੇਹਨੇ ਆਪਾਂ। ਠੀਕ ਆ, ਤੇ ਸਟੋਰੀਆਂ ਵੀ ਜਿਹੜੀਆਂ ਵਾ ਆਪਾਂ LCD ਤੇ ਲਾ ਕੇ ਵੇਹਨੇ। ਤੇ ਬਹੁਤ ਬਹੁਤ ਧੰਨਵਾਦ, ਭਰਾ ਸਾਡਾ ਕੈਨੇਡਾ ਵਾ। Thank you. ਲਓ ਜੀ, ਲੱਗਿਆ ਦੇਣ ਪਹਿਲਾ ਗੇੜਾ, ਚੌਥਾ ਲੋ, ਫੇਰ ਪਹਿਲਾ ਹਾਈ, ਤੇ ਦੂਜੇ ਹਾਈ 'ਚ ਵੀ ਵਿਖਾਲਦੇ ਆ ਥੋੜਾ ਜਿਹਾ ਕਰਕੇ ਜਲਵਾ ਤੇ ਦਿੰਨੇ ਆ ਗੇੜਾ। ਲਾ। ਟਾਇਰਾਂ ਦਾ ਧੂੰਆਂ ਨਿਕਲ ਗਿਆ ਵਾ, ਪੱਕੀ ਯਕੀਨ ਆ ਫੇਰ ਥੱਲੇ ਆ ਮੌਕੇ ਤੇ।
ਜਿਨ੍ਹਾਂ ਨੂੰ ਲੱਗਦਾ ਕਿ ਘੱਟ ਰੇਸ ਤੇ ਟਰੈਕਟਰ ਨਹੀਂ ਚੱਲੂਗਾ, ਘੱਟ ਰੇਸ ਵੀ ਕਰਤੀ ਆ, ਹੋਰ ਤੁਹਾਨੂੰ ਕਰ ਦਿੰਦੇ ਆ ਲਓ। ਘੱਟ ਰੇਸ ਤੇ ਵੀ ਟਰੈਕਟਰ ਆਪਣੀ ਪੂਰੀ ਪਾਵਰ ਵਿਖਾਊਗਾ, ਵੇਖ ਸਕਦੇ ਹੋ। ਵਧੀਆ ਹਾਈ।
ਉੱਥੇ ਪੈਪ ਲਿਆ ਕੇ ਪਾ ਦੋ, ਉਧਰ ਪੈਪ ਤੇ ਲੱਗਾ ਵਾ। ਕੌਣ ਗਿਆ? ਕੋਈ ਵੀ ਨਹੀਂ ਗਿਆ। ਆਏ ਖਲੋਤੇ ਨੇ।
ਇਹੋ ਤਾਂ ਆਵਾਜ਼ ਮਾਰੀ ਤੁਹਾਨੂੰ ਉਸੇ ਕੰਮ ਨੂੰ।
ਹੈਪੀ।
ਰੋਟੀ ਖਾਓ, ਅਰਜਨ ਪਾਓ।